ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਆਪਣੇ ਵਲੌਗ ਸਟਾਰਟ ਕਰਤਾ ਕਰੋ। ਸਤਿ ਸ਼੍ਰੀ ਅਕਾਲ ਬੁਲਾਓ ਪੁੱਤ ਸਾਰਿਆਂ ਨੂੰ। ਜਵਰਾਜ ਸਤਿ ਸ਼੍ਰੀ ਅਕਾਲ। ਤੇ ਮੇਰੀ ਭੈਣ ਮਾਂਜੀ ਜਾਂਦੀ ਹੈਗੀ ਭਾਂਡੇ, ਉਹ ਦੇਖੋ। ਤੇ ਮੈਂ ਧਰੀ ਬੈਠੀ ਹਾਂ ਆਪ ਨੂੰ ਚਾਹ, ਤੇ ਚਾਹ ਪੀਂਦੇ ਹਾਂ ਹੁਣ। ਕੱਲ ਮੰਮੀ ਬਿਸਕੁਟ ਲੈ ਕੇ ਆਈ ਸੀ ਕਢਾ ਕੇ ਤਫੇ ਤੋਂ, ਤੇ ਹੁਣ ਇਹ ਦੁਬਾਰਾ ਆਪਾਂ ਖਾਵਾਂਗੇ ਬਿਸਕੁਟ। ਠੀਕ ਹੈ, ਚਾਹ ਪੀਵੇਂਗਾ ਤੂੰ? ਦੇਖੀ ਜਾਂਦਾ ਗਾ ਵੀ ਮੇਰੀ ਸ਼ਕਲ ਤਾਂ ਆਈ ਜਾਂਦੀ ਆ ਵੀ ਕੌਣ ਆ ਉਹ, ਕੌਣ ਆ, ਕੌਣ ਆ ਉਹ? ਉਹ ਜਵਰਾਜ ਹੈ, ਉਹ ਜਵਰਾਜ ਹੈ ਸਾਡਾ, ਹੈਨਾ। ਅਸੀਂ ਮੰਮੀ ਲੈ ਕੇ ਆਏ ਜਿਹੜੇ ਬਿਸਕੁਟ ਕਢਾ ਕੇ ਕੱਲ, ਵਿੱਚ ਬੇਸਣ ਪਵਾਇਆ ਮੰਮੀ ਨੇ ਨੇ ਆਟਾ। ਬਸ ਮੈਂ ਚਾਹ ਖਾਊਂਗੀ, ਆਉਣੀ ਆ। ਚਾਹ ਡੋਲੂਗਾ ਮੇਰੀ, ਤੇਰੀ ਐਡੀ ਮਜਾਲ ਤੂੰ ਮੇਰੀ ਚਾਹ ਡੋਲਣ ਨੂੰ ਫਿਰਦਾ ਵੇ। ਦੱਸੀ ਪੀਣੀ ਤਾਂ ਚਾਹ ਦੱਸ। ਆ ਜਾ, ਆ ਜਾ। ਬਿਸਕੁਟ ਲੈਣਾ ਪੁੱਤ? ਲੈ ਖਾ ਲੈਂਦਾ ਹੈ ਬਿਸਕੁਟ, ਖਾਂਦਾ ਨਹੀਂ? ਖਾਂਦਾ ਨਹੀਂ। ਦਿੰਨੇ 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 ਅੱਧਾ ਦਊਂਗੀ, ਅੱਧਾ। ਮੰਮਾ ਕਹਿੰਦੀ ਅੱਧਾ ਦੇ ਦੇ। ਹਾਂ ਹੂੰ ਆ ਵੀ ਵਧੀਆ ਨੇ, ਮਰੀਨ ਖਾਂਦੀ ਹੈ। ਹਾਂਜੀ, ਸਾਡੇ ਇੱਥੇ ਪਈ ਜਾਂਦਾ ਬਰਨਾਲੇ ਮੀਂਹ ਪੂਰਾ। ਉਹ ਦੇਖੋ ਕਿੰਨਾ ਜ਼ਿਆਦਾ ਚੜ੍ਹ ਕੇ ਆਏਗਾ। ਵੈਸੇ ਤਾਂ ਸਵੇਰ ਦੀ ਪਈ ਜਾਂਦਾ ਗਾ, ਸਵੇਰੇ ਥੋੜਾ ਸੀਗਾ ਤੇ ਹੁਣ ਜ਼ਿਆਦਾ ਆਇਆ ਥੋੜਾ ਜਿਹਾ। ਹਾਂਜੀ, ਹੁਣ ਵੱਜੇ ਨੇਗੇ ਸ਼ਾਮ ਦੇ ਪੰਜ ਤੇ ਮੈਂ ਗਈ ਸੀ ਪੀਰਖਾਨੇ ਤੇ ਉੱਥੇ ਬਾਬਾ ਜੀ ਨੇ ਮੈਨੂੰ ਚੌਲ ਪਾ ਕੇ ਦੇ ਦਿੱਤੇ ਤੇ ਮੈਂ ਹੁਣ ਸਟੋਰ 'ਚ ਵੰਡ ਦੂੰਗੀ ਸਾਰਿਆਂ ਨੂੰ। ਅਸੀਂ ਭਾਂਡਿਆਂ ਦੇ ਵਿੱਚ ਪਾ ਲਏ ਚੌਲ ਤੇ ਸਰ ਵੀ ਖਾਈ ਜਾਂਦੇ ਨੇਗੇ। ਸਰ ਕੋਲ ਚਮਚਾ ਨਹੀਂ ਹੈਗਾ, ਮੈਂ ਫ੍ਰੀ ਕਰਕੇ ਦਊਂਗੀ ਚਮਚਾ, ਪਹਿਲਾਂ ਮੈਂ ਖਾਊਂਗੀ। ਖਾ ਲਾ ਨੀਰਜ, ਬਹੁਤ ਟੇਸਟੀ ਆ।
ਮਿੱਠੇ ਚਾਵਲ ਖਾਓ ਭਾਈ, ਆ ਜਾ ਆ ਜਾ, ਹਲੋ।
ਮੈਂ ਲੈ ਕੇ ਆਈ ਸੀ ਪੀਰਖਾਨੇ ਤੋਂ ਜਿਹੜੇ ਮਿੱਠੇ ਚੌਲ, ਉਹ ਚੋਂ ਬਚ ਗਏ ਸੀ, ਮੈਂ ਮਰੀਨ ਜੋਤ ਨੂੰ ਲਿਆ ਤੇ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ ਓਏ।
ਬਾਰੀ ਪੁੱਤ।
ਐਸਾ ਕੁਛ ਨਹੀਂ, ਭੁਜੀਆ ਥੋੜਾ ਜਿਹਾ।
ਕਹਿ ਲੈ ਦੇਖ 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 ਫਰੋਲਦਾ।
ਤੂੰ ਵੀ ਮੇਰੀ ਕਿੱਟ ਫਰੋਲਦਾ।
ਗਾ ਗਾ ਚੰਗਾ।
ਚਾਰਜਰ ਆ ਪੁੱਤ ਇਹ ਤਾਂ ਮੇਰਾ।
ਮੈਂ ਦੀਦੀ ਨੂੰ ਦੋ ਗਿਫਟ ਮਿਲੇ।
ਚੰਗਾ ਮੰਮਾ ਕੁੱਟੂ ਫਿਰ।
ਲੈ ਫੜਾ ਮੇਰਾ ਚਾਰਜਰ, ਭਿੱਜ ਗਿਆ। ਇੱਥੇ ਰਾਹ 'ਚ ਤਾਂ ਮੀਂਹ ਹੈਗਾ ਸੀਗਾ ਆਪਣੇ ਥੋੜਾ ਮੋਟਾ ਇੱਥੇ ਤਾਂ, ਉੱਥੇ ਰਾਹ 'ਚ ਵਾਹਵਾ ਸੀਗਾ।
ਹਾਂ, ਇੱਥੇ ਹੀ ਪਈ ਜਾਂਦਾ ਹੁਣ ਤੂੰ ਉਹ ਤਾਂ ਬਸ ਆ ਆ ਕੋਲੇ ਖੜਾ ਉਧਰ ਉਰਾਂ ਵੀ ਆਈ ਜਾਂਦਾ।
ਹੂੰ
ਹੂੰ, ਓਏ।
ਜੋ ਖੜ ਜਾ, ਮਿੱਠੇ ਚੌਲ ਲੈ ਕੇ ਆਈ ਹਾਂ।
ਅੱਜ
ਉਹ ਦੀਦੀ ਲੈ ਕੇ ਆਉਂਦੀ ਆ, ਤੈਨੂੰ ਵੀ ਦਊਗੀ ਨਾਲ।
ਕਿ ਮਿੱਠੀ ਚਾਹ ਲੈ ਕੇ ਆਂਦੀ ਹੈ।
ਠੀਕ ਆ। ਕਿਹੜਾ ਮੂੰਹ ਖਾਊਗਾ?
ਕਿ ਆਹਾ।
ਆ ਗੰਦਾ ਜਿਹਾ ਮੂੰਹ ਖਾਊਗਾ? ਗੰਦਾ ਜਿਹਾ ਮੂੰਹ ਖਾਊਗਾ?
ਕਿ ਸੋਹਣਾ ਮੂੰਹ ਹੈ, ਕਿ ਮਿੱਠੀ ਕਰਕੇ ਦੇਖ।
ਉੱਪਰਲੇ ਡੱਬੇ 'ਚ ਹੀ ਆ ਪੁੱਤ।
ਕਿ ਪਿਆਰੀ ਪਿਆਰੀ ਮਿੱਠੀ ਹੈ।
ਉੱਪਰਲੇ ਡੱਬੇ 'ਚ।
ਆ ਨਹੀਂ ਜਸਪ੍ਰੀਤ ਕਹਿੰਦਾ ਆ ਜਾ ਮਿੱਠੀ
ਓਨਲੀ।
ਹਾਂ, ਆਈ ਆ, ਖਾ ਲਾ।
ਕਰ। ਦੇਖੀ ਤੇਰੇ ਕਹਿੰਦਾ ਆ ਆ ਜਾ, ਕਹਿੰਦਾ ਮੂੰਹ ਭਰ ਲੈ ਲੈ ਮਿੱਠੀ ਕਰ ਲੈ। ਲੈ ਪਾਰੀ ਕਰ ਲੈ ਪਾਰੀ, ਖੜਾ ਹੋ ਕੇ ਕਰ, ਖੜਾ ਖੜਾ ਹੋ ਕੇ।
ਆ ਜਾ ਪਾਰੀ ਕਰੀ। ਐਂ ਕਰਦੇ ਆ ਆ।
ਹਾਂ, ਤੂੰ ਕਰ ਦੇ ਪੁੱਤ। ਹਾਂ ਹਾਂ ਹਾਂ, ਕਦੇ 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 ਕਦੇ।
ਅਮਰੀਨ ਜੋਤ ਕਰੀ ਜਾਂਦੀ ਆ ਹੁਣ ਆਪਦਾ ਰਾਤ ਨੂੰ ਵਰਕ। ਇਹਨੂੰ ਮੈਡਮ ਨੇ ਦੱਸਿਆ ਸੀਗਾ ਵੀ ਇਹ ਨਕਸ਼ੇ ਦੇ ਵਿੱਚ ਕਲਰ ਫਿਲ ਕਰਕੇ ਲੈ ਕੇ ਆਇਓ, ਤੇ ਉਹ ਭਰੀ ਜਾਂਦੀ। ਸਵੇਰੇ ਇਹਦੀ ਮੈਡਮ ਫਿਰ ਚੈੱਕ ਕਰੂਗੀ, ਹਨਾ?
ਮਮਾ, ਜਿਹੜਾ ਆਵਲਾ ਮੈਪ ਹੈ ਤਾਂ ਮੈਂ ਸਿੱਕ ਪੈਨਸਿਲ ਕਲਰ ਕਰੂੰ। ਜਿਹੜਾ ਦੂਸਰਾ ਦੂਸਰਾ ਮੈਪ ਖਾਲੀ ਮੈਪ ਆ, ਉਹਦੇ ਚ ਸਾ ਮੈਂ ਆਪਦੇ ਨਿਊ ਓਵਲੇ ਕਲਰ ਕਰਨੇ ਆ ਸਕੈਚ।
ਹਮ। ਓਕੇ। ਟੈਸਟ ਵਧੀਆ ਹੋਏ ਨਾ ਅੱਜ? ਤਾਂ ਹੀ ਤੈਨੂੰ ਮੰਮਾ ਨੇ ਕੀ ਲਿਆ ਕੇ ਦਿੱਤਾ ਸੀ ਅੱਜ?
ਚਾਕਲੇਟ।
ਅੱਗੇ ਤੋਂ ਵੀ ਵਧੀਆ ਕਰੋਗੇ, ਠੀਕ ਆ?
ਮੈਨੂੰ ਤੂੰ ਕੰਮ ਨਹੀਂ ਕਰਨ ਦਿੰਦਾ।
ਯੁਵਰਾਜ ਕਰੀ ਜਾਂਦਾ ਅਮਰੀਨ ਜੋਤ ਨੂੰ ਤੰਗ, ਉਹਨੂੰ ਰੰਗ ਨਹੀਂ ਕਰਨ ਦਿੰਦਾ ਹੈਗਾ ਨਕਸ਼ੇ 'ਚ। ਤੇ
ਲੈ ਹੁਣ ਮੈਂ ਆਵਲੇ ਕਲਰ ਉਠਾ ਲਏ।
ਠੀਕ ਆ, ਸਕੈਚ ਫੜਨ ਜਾਂਦਾ ਤੂੰ। ਨੋ ਨੋ ਨੋ, ਦੀਦੀ ਕੁੱਟੂ ਪੁੱਤ ਤੈਨੂੰ ਫਿਰ ਹੁਣ।
ਉਠਾ ਉਠਾ। ਨਹੀਂ ਨਹੀਂ।
ਕਾਪੀ ਚੱਕ ਲਈ ਹੁਣ ਤੇਰੀ।
ਮੇਰੇ ਸਕੂਲ ਵਾਲੀ ਕਾਪੀ ਦੇ।
ਇੱਕ ਪਰੀ ਦੀ।
ਹੁਣ ਤੂੰ ਤੰਗ ਨਾ ਕਰ ਵਾਲਾ ਵਾਲਾ।
ਕਿਉਂ ਵੀਰਾ ਕਿਹਦਾ? ਉਹ ਤਾਂ ਕਹਿੰਦੇ ਮੇਰਾ ਵੀਰਾ, ਮੇਰਾ ਵੀਰਾ।
ਇਹਨੇ
ਮੈਡਮਾਂ ਨੂੰ ਪਾ ਦੇ ਵੀ ਵੀਡੀਓ ਮੁੰਡੇ।
ਯੁਵਰਾਜ ਨੇ ਅਮਰੀਨ ਜੋਤ ਦਾ ਨਕਸ਼ਾ ਪਾੜਤਾ ਤੇ ਉਹ ਰੋਣ ਲੱਗ ਗਈ।
ਉਹ ਸਮਾਰ ਕੇ ਕਰੀ ਜਾਂਦਾ।
ਆ ਦੇਖੋ, ਸਾਰੇ ਲੀਰੋ ਲੀਰ ਕਰਤਾ। ਇਹ ਬਹੁਤ ਚਪਰੀਟਾ ਹੈ ਸਾਡਾ ਮੁੰਡਾ। ਇਹ ਮੁੰਡਿਆ,
ਉਹ ਸਮਾਰ ਕੇ ਨੱਸ ਕੇ ਗੋਡੇ ਵਾਲੀ ਜਾਂਦਾ ਬਈ ਵੀ ਪਿੰਡ ਕਿਹੜਾ ਆਪਣਾ? ਪਿੰਡ ਪਿੰਡ ਭਾਲ ਲੈ ਪੁੱਤ, ਆਪਣਾ ਕਿਹੜਾ ਹੈ?
ਸਾਰੇ ਪਿੰਡ ਪੁੰਡ ਖੰਡਿਆ ਤੇ ਇਹਨੇ ਤਾਂ ਜਿਹੜੇ ਨਕਸ਼ੇ 'ਚ ਲੱਗੇ ਹੋਏ ਸੀਗੇ, ਸਾਰੀਆਂ ਕੰਟਰੀਆਂ
ਇਹਨੂੰ ਕਹਿ ਦੀਦੀ ਨੂੰ ਦੇ ਦੇ, ਦੀਦੀ ਨੂੰ ਦੇ ਦੇ, ਦੀਦੀ ਨੂੰ ਦੇ ਦੇ।
ਮੈਂ ਕੀ ਕਰਨਾ ਹੈ?
ਭਜਾਤੀਆਂ ਕਿਧਰੇ।
ਇਹ ਜੋੜ ਦੀ ਫੈਵੀਕਵਿਕ ਲਾ ਕੇ, ਗੂੰਦ ਲਾ ਕੇ, ਗੂੰਦ ਲਾ ਕੇ ਚਪੇੜੀ।
ਫੈਵੀਕਵਿਕ ਲਾ ਕੇ ਜੋੜ ਲਈ ਹੁਣ। ਬੇ ਮੁੰਡੇ, ਇੱਧਰ ਦਿਖਾਓ ਆਪਣੀ ਸ਼ਕਲ, ਨਕਸ਼ਾ ਤੋੜਿਆ ਜਿਸਨੇ। ਸ਼ਕਲ ਦਿਖਾਓ ਆਪਣੀ ਇੱਧਰ। ਯੁਵਰਾਜ, ਸ਼ਕਲ ਦਿਖਾਓ ਆਪਦੀ ਜਿਹਨੇ ਨਕਸ਼ਾ ਤੋੜਿਆ। ਦਿਖਾਓ ਇੱਧਰ ਨਕਸ਼ਾ।
ਕਹਿ ਦੇ ਇਸ ਕੋ ਗੂੰਦ ਲਾ ਕੇ ਚਪੇੜਾ ਨਾ ਦੀਦੀ, ਕਹਿ ਦੀਦੀ ਜੀ।
ਨਾ ਨਾ, ਇੱਧਰ ਸ਼ਕਲ ਦਿਖਾਵੇ ਹਰਾਮੀਆ, ਸ਼ਕਲ ਦਿਖਾਓ। ਨਕਸ਼ਾ ਪਾੜਤਾ ਤਾਂ ਹੈਂ, ਦੱਸੀ ਕੁੜੀ ਦਾ ਨਕਸ਼ਾ ਪਾੜਤਾ ਤਾਂ ਸਾਡੀ ਦਾ।
ਆ ਪਿੰਡ ਭਾਲ ਸੀ, ਕਿਹੜਾ ਪਿੰਡ ਸੀ ਦੀਦੀ ਦਾ?
ਰੋਈ ਜਾਂਦੀ ਆ ਹੁਣ ਵਿਚਾਰੀ। ਚੱਲ ਤੜਕੇ ਹੋਰ ਲਈ ਚੰਗਾ ਪੁੱਤ, ਤੜਕੇ ਭਰ ਲਈ।
ਆ ਹੈ, ਆ ਹੈ ਝੰਡੇ ਦਾ ਰੰਗ, ਇਹ ਝੰਡੇ ਦਾ ਰੰਗ ਆ, ਤਿੰਨ ਰੰਗਾਂ ਬਣਾ ਤਾ ਨੇ,
ਇਹਦਾ ਹਰਾਮੀ ਆ। ਸਾਰੀਆਂ ਕੰਟਰੀਆਂ ਖੰਡਿਆਤੀਆਂ ਮੁੰਡੇ ਨੇ ਸਾਡੇ ਨੇ, ਲੀਰੋ ਲੀਰ ਕਰਤੀਆਂ।
ਚਾਰ ਰੰਗਾ ਬਣ ਗਿਆ। ਦੀਦੀ ਨੂੰ ਦੇ ਦੇ। ਲੈ ਲੈ, ਕਹਿੰਦੇ ਉਹਦੇ ਨਾਲ ਗੂੰਦਾਂ ਚ ਪੇਲੀ ਸਮਾਰ। ਉਹ ਦੀਦੀ ਨੂੰ ਦੇ ਆ ਪੁੱਤ,
ਦੀਦੀ ਨੂੰ ਦੇ ਦੇ ਪੁੱਤ, ਦੇ ਦੇ ਦੀਦੀ ਨੂੰ। ਕਿ ਦੀਦੀ ਸੌਰੀ।
ਦੀਦੀ ਨੂੰ ਦੇ ਤੇ ਦੀਦੀ ਸੌਰੀ। ਲੈ ਫੜ ਲੈ, ਇਹਦਾ ਵਿਚਾਰੇ ਨੂੰ ਦੇਈ ਜਾਂਦਾ।